ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਬੁਰਜ ਨੱਥੂਕੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਬਲਜਿੰਦਰ ਸਿੰਘ ਉਹਨਾਂ ਦੇ ਕੋਲ ਆਏ ਆ। ਦੋ ਮੱਝਾਂ ਤੁਹਾਨੂੰ ਦਿਖਾ ਰਿਹਾ, ਦੋਵੇਂ ਸੱਜਰ ਤਾਜ਼ੀਆਂ ਸੂਈਆਂ ਨੇ। ਇੱਕ ਮਗਰ ਨੀਲੀ ਰਾਵੀ ਦਾ ਕੱਟਾ, ਇੱਕ ਮਗਰ ਨੀਲੀ ਰਾਵੀ ਦੀ ਕੱਟੀ ਆ। ਜਿਹੜੀ ਬੂਰੀ ਤੁਸੀਂ ਮੱਝ ਦੇਖੋਗੇ, ਸੂਬਿਆਂ ਦੇ ਵਿੱਚ ਬਲਜਿੰਦਰ ਤੀਜਾ ਸੂਆ ਹੈ?
ਤੀਜਾ, ਤੀਜਾ ਜੀ।
ਦੋਵੇਂ ਤੀਜੇ ਆ?
ਤੀਜੇ ਮੰਨ ਲਿਆ, ਚੌਥਾ ਮੰਨ ਲਿਆ ਜੀ।
ਠੀਕ ਹੈ ਭਰਾ, ਆਹ ਜਿਹੜੀ ਕਾਲੀ ਨੀਲੀ ਰਾਵੀ, ਇਹਦੇ ਮਗਰ ਕੱਟਾ?
ਕੱਟਾ ਜੀ।
ਬੂਰੀ ਮਗਰ ਕੱਟੀ ਆ।
ਕੱਟੀ ਆ ਜੀ।
ਕਿੰਨਾ ਕਿੰਨਾ ਦੁੱਧ ਬੋਲਾ?
ਇਹਦੇ ਥੱਲੇ 10 ਕਿਲੋ, ਇਹਦੇ ਥੱਲੇ 7 ਕਿਲੋ।
ਲਓ ਜੀ, ਜਿਹੜੀ ਕਾਲੀ ਆ ਨੀਲੀ ਰਾਵੀ, ਇਹਦੇ ਥੱਲੇ 7 ਕਿਲੋ ਆ ਤੇ ਆਹ ਬੂਰੀ ਥੱਲੇ ਇਸ ਵਕਤ 10 ਕਿਲੋ ਬੋਲਾ, ਠੀਕ ਆ ਜੀ। ਮਗਰ ਕੱਟੀ ਆ ਨੀਲੀ ਰਾਵੀ ਦੀ। ਬਾਕਮਾਲ ਆ। ਥੋੜਾ ਜਿਹਾ ਇਹਨੂੰ ਛੱਡ ਦੋ ਵੀਰ, ਬੂਰੀ ਤੋੜ ਕੇ ਦਿਖਾ ਦੇ ਜੇ ਬਲਜਿੰਦਰ ਐਨੂੰ ਮਾੜੀ ਜੀ। ਕੱਲੀ ਬੂਰੀ ਇੱਕ ਵਾਰੀ ਦੋਸਤੋ ਤੁਹਾਨੂੰ ਤੋੜ ਕੇ ਦਿਖਾ ਰਹੇ ਆ। ਹਵਾਨੇ ਚੱਡੇ ਦੀ ਤਸੱਲੀ ਨਾਲ ਦੇਖ ਲਿਆ ਜੇ। ਸਟਾਰਟਿੰਗ ਹੀ ਬਹੁਤ ਜ਼ਿਆਦਾ ਵਧੀਆ ਕੀਤੀ ਹੈ ਕਰਮਾਲੀ ਨੇ, ਠੀਕ ਆ ਜੀ।
ਹਾਂਜੀ।
ਸੋ ਦੁੱਧ ਜਿੰਨਾ ਕੁ ਪਾ ਲਓਗੇ ਤੁਸੀਂ, ਓਨਾ ਕੁ ਦੁੱਧ ਚੋਲੋਗੇ। ਆਹ ਦੇਖੋ, ਸੋ ਲੇਵੇ ਅਡਰ ਦੀ ਬਹੁਤ ਸਾਫ ਸੁਥਰੀ ਹੈ। ਤੇ ਮੁੱਲ ਵੀ ਇਹਦਾ ਕੀ ਕਰਤਾ?
ਇੱਕ ਪੰਜ ਜੀ।
1,05,000 ਦੀ।
ਹਾਂਜੀ।
ਲਓ ਜੀ, 1,05,000 ਦੀ ਦੋਸਤੋ ਇਹ ਮਿਲ ਜੂਗੀ। ਸਿੱਧੀ ਜਾਣਦੇ ਆ ਜੀ ਵੀਰ, ਕਰੋ ਚੈੱਕ, ਠੀਕ ਆ ਜੀ। 1,05,000 ਦੀ ਆ, ਮਗਰ ਨੀਲੀ ਰਾਵੀ ਦੀ ਕੱਟੀ ਆ।
ਕੱਟਾ
ਹਾਂ ਹਾਂ, ਤੋੜਦੇ ਨਿੱਕੇ ਵੀਰ, ਐਵੇਂ ਤੋੜਦੇ ਆ ਜੀ। ਆਹ ਜਿਹੜੀ ਦੋਸਤੋ ਤੀਜਾ ਸੂਆ, ਕੋਈ ਚੌਥਾ ਮੰਨ ਲੇ, ਠੀਕ ਆ ਜੀ।
ਆ ਕੱਟਾ ਲੈ ਜਾ, ਕੱਟਾ।
ਇਸ ਵਕਤ ਕੋਈ 7 ਕਿਲੋ ਬੋਲਾ ਮੰਨ ਲੇ, ਕੋਈ ਕੱਚਾ ਦੁੱਧ ਮੰਨ ਲੇ। ਮਗਰ ਦੇ ਕੱਟਾ ਮੇਲ ਕਾਫ ਆ। ਬਾਕੀ ਢਾਂਚਾ ਢੂੰਚਾ ਇਸ ਮੈਂਹ ਦਾ ਵੀ ਚੰਗਾ, ਦੁੱਧ ਵਾਲੀ ਮੱਝ ਆ। ਜ਼ਿਆਦਾ ਨਹੀਂ, ਕੋਈ 9 10 9 10 ਕਿਲੋ ਦੁੱਧ ਤੁਸੀਂ ਚੋ ਸਕਦੇ ਜੇ ਇਸ ਮੈਂਹ ਥੱਲਿਓਂ, ਠੀਕ ਆ।
ਆਵੇ ਨਾੜੂ ਨਾਲ ਹੀ ਆ।
ਤੇ ਵੀਰ ਬਲਜਿੰਦਰ, ਇਹਦਾ ਲੈਣ ਦੇਣ ਕੀ ਰਹੂਗਾ ਮੱਝ ਦਾ?
ਇਹਦੇ ਲੱਖ ਚੋਂ ਮਾਣ ਤਾਨ ਕੀਤਾ ਜੀ।
ਲਓ ਜੀ, ਇਹ ਲੱਖ ਦੇ ਵਿੱਚੋਂ ਮਾਣ ਤਾਨ ਆ, ਠੀਕ ਆ ਜੀ। ਬੱਚੇ ਦੋਵਾਂ ਮੱਝਾਂ ਦੇ ਤੁਹਾਨੂੰ ਦਿਖਾ ਦਈਏ। ਆਹ ਕੱਟੀ ਏ, ਇਹ ਕੱਟਾ ਆ ਗਿਆ ਨੀਲੀ ਰਾਵੀ ਦਾ, ਠੀਕ ਆ ਜੀ, ਕਾਲੀ ਮੈਂਹ ਦਾ।
ਕੱਟਾ ਜੀ, ਕੱਟਾ ਇਹਦਾ। ਆ ਨਾੜੂ ਨਾੜੂ ਨਾਲ
ਤੇ ਬੂਰੀ ਮੈਂਹ ਦੀ ਜਿਹੜੀ ਇਹ ਕੱਟੀ ਆ ਗਈ ਹੈ ਨੀਲੀ ਰਾਵੀ ਦੀ।
ਕੱਟੀ ਆ। ਹਾਂਜੀ।
ਸੋ ਇਹ ਦੋਨੋਂ ਜਿਹੜੀਆਂ ਦੋਸਤੋ ਮੱਝਾਂ ਵਿਕਾਊ ਆ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਥੋੜਾ ਬਲਜਿੰਦਰ ਆ ਬੂਰੀ ਦਾ ਮਾੜਾ ਜਿਹਾ ਇਹਨੂੰ ਫੇਸ ਕਰਾ ਦੀ ਵੀਰ। ਆ ਬਸ ਠੀਕ ਆ, ਇੱਥੇ ਕਰਾ ਦਿਆ ਜੀ, ਆ ਰੋਕ ਲਿਆ ਜਾ। ਆ ਦੇਖੋ।